ਦੇਖੋ, ਜਿਹੜੀ ਪੰਜਾਬ ਦੀ ਸਮੱਸਿਆ ਨਾ, ਉਹ ਇੱਕ ਪੰਜਾਬ ਦਾ ਦਿੱਲੀ ਨਾਲ ਫੰਡਾਮੈਂਟਲ ਐਂਟੈਗੋਨਿਜ਼ਮ ਹੈ। ਜਿਹੜੀ ਪੰਜਾਬ ਦੀ ਤਰੱਕੀ ਹੈ, ਉਹਦੇ ਰਾਹ ਦੇ ਵਿੱਚ ਸਭ ਤੋਂ ਵੱਡਾ ਰੋੜਾ ਜਿਹੜਾ, ਉਹ ਇਹੀ ਐਂਟੈਗੋਨਿਜ਼ਮ ਹੈ। ਜੇ ਜਿਹੜੀ ਸੈਂਟਰਲ ਗਵਰਨਮੈਂਟ ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਨਾ ਕਰਦੀ ਹੋਵੇ ਤਾਂ ਪੰਜਾਬ ਦੀ ਇਕਨੋਮੀ ਹੈ ਜਿਹੜੀ, ਉਹ ਵਰਲਡ ਦੀਆਂ ਲੀਡਿੰਗ ਇਕਨੋਮੀਜ਼ ਦੇ ਵਿੱਚ ਸ਼ਾਮਲ ਹੋਊ। ਪੰਜਾਬ ਦੇ ਵਿੱਚ ਇਹ ਪੋਟੈਂਸ਼ੀਅਲ ਹੈ ਕਿ ਇੱਕ ਕਿੱਲਾ ਜ਼ਮੀਨ ਹੈ ਜਿਹੜੀ, ਉਹ ਇੱਕ ਕਿਸਾਨ ਨੂੰ ਸਾਲ ਦੀ ਪੰਜ ਲੱਖ ਰੁਪਈਆ ਆਮਦਨ ਦੇ ਸਕਦੀ ਹੈ। ਫੋਰ ਐਗਜ਼ਾਮਪਲ, ਅੰਮ੍ਰਿਤਸਰ ਏਅਰਪੋਰਟ ਤੋਂ ਜੇ ਕਾਰਗੋ ਫਲਾਈਟਸ ਜਾਂਦੀਆਂ ਹੋਣ, ਪ੍ਰੋਪਰ ਇੱਕ ਸੈਟਅਪ ਹੋਵੇ, ਗਲਫ ਕੰਟਰੀਜ਼ ਦੇ ਵਿੱਚ ਫੂਡ ਦੀ ਇੰਨੀ ਖਪਤ ਹੈ ਤੇ ਉੱਥੇ ਕੁਝ ਪੈਦਾ ਹੁੰਦਾ ਨਹੀਂ ਹੈ। ਇਕਨੋਮੀ ਉਹਨਾਂ ਦੀ ਇੰਨੀ ਅਪ ਹੈ ਕਿ ਹਰ ਚੀਜ਼ ਵੈਸਟ ਨਾਲੋਂ ਵੀ ਮਹਿੰਗੀ ਆ ਉੱਥੇ, ਫੂਡ ਉੱਥੇ ਮਹਿੰਗਾ, ਤੇ ਪੰਜਾਬ ਸਾਰਾ ਰਲ ਕੇ ਵੀ ਉਹਨਾਂ ਮੁਲਕਾਂ ਦੀ ਫੂਡ ਦੀ ਡਿਮਾਂਡ ਆ ਜਿਹੜੀ, ਉਹ ਪੂਰੀ ਨਹੀਂ ਕਰ ਸਕਦਾ। ਪਰ ਪ੍ਰੋਬਲਮ ਇਹ ਹੈ ਕਿ ਜਿਹੜੀਆਂ ਫਲਾਈਟਸ ਹੈ, ਉਹ ਪੰਜਾਬ ਸਰਕਾਰ ਦੇ ਹੱਥ 'ਚ ਨਹੀਂ, ਉਹ ਤਾਂ ਦਿੱਲੀ ਦੇ ਹੱਥ 'ਚ। ਸੋ ਜੇ ਫਲਾਈਟਸ ਨਹੀਂ ਜਾਣਗੀਆਂ, ਜੇ ਪਹਿਲਾਂ ਇੱਥੋਂ ਟਰੱਕ ਭਰ ਕੇ ਦਿੱਲੀ ਸਮਾਨ ਭੇਜਣਾ, ਫਿਰ ਦਿੱਲੀਓਂ ਉਹ ਗਾਂਹ ਜਾਊਗਾ, ਜਿਹੜਾ ਐਕਸਪੋਰਟ ਇੰਪੋਰਟ ਦਾ ਜਿਹੜਾ ਸਿਸਟਮ ਆ, ਉਹਦਾ ਲਾਇਸੈਂਸਿੰਗ ਦੀ ਜਿਹੜੀ ਜਿਹੜਾ ਸਟਰਕਚਰ ਹੈ, ਉਹ ਇੰਨਾ ਕੰਪਲੈਕਸ ਤੇ ਇੰਨਾ ਕਰਪਟ ਹੈ ਕਿ ਉਹ ਆਮ ਬੰਦੇ ਵਾਸਤੇ ਪੋਸੀਬਲ ਹੀ ਨਹੀਂ। ਗਰੋਥ ਦੀ ਪ੍ਰੋਬਲਮ ਜਿਹੜੀ, ਤਰੱਕੀ ਦੀ ਪ੍ਰੋਬਲਮ ਹੈ ਜਿਹੜੀ, ਉਹ ਪੰਜਾਬ ਦੀ ਪੋਲਿਟਿਕਸ ਦੀ ਇੰਟਰਨਲ ਪ੍ਰੋਬਲਮ ਹੈ ਕਿ ਕਿਉਂਕਿ ਪੰਜਾਬ ਨੂੰ ਸਰਕਾਰਾਂ ਚੰਗੀਆਂ ਨਹੀਂ ਮਿਲੀਆਂ, ਇਸ ਕਰਕੇ ਪੰਜਾਬ ਦੀ ਤਰੱਕੀ ਨਹੀਂ ਹੋਈ, ਕਿ ਪੰਜਾਬ ਦਾ ਦਿੱਲੀ ਨਾਲ ਜਿਹੜਾ ਐਂਟੈਗੋਨਿਜ਼ਮ ਹੈ, ਉਸ ਕਰਕੇ ਹਰੇਕ ਸੈਂਟਰਲ ਸਰਕਾਰ ਪੰਜਾਬ ਦੀ ਤਰੱਕੀ ਜਾਣਬੁੱਝ ਕੇ ਹੋਣ ਨਹੀਂ ਦਿੰਦੀ। ਮੇਨ ਸਟ੍ਰੀਮ ਪਾਰਟੀਆਂ ਸਣੇ ਆਪ ਦੇ, ਉਹ ਇਸ ਗੱਲ ਨੂੰ ਐਕਨੋਲੇਜ ਹੀ ਨਹੀਂ ਕਰਨੀਆਂ ਚਾਹੁੰਦੀਆਂ। ਈਵਨ ਲੈਫਟ ਵੀ ਇਸ ਗੱਲ ਨੂੰ ਐਕਨੋਲੇਜ ਨਹੀਂ ਕਰਨਾ ਚਾਹੁੰਦਾ। ਇਸ ਗੱਲ ਨੂੰ ਸਿਰਫ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਐਕਨੋਲੇਜ ਕੀਤਾ ਇਲੈਕਟੋਰਲ ਪੋਲਿਟਿਕਸ ਵਾਲੀਆਂ ਪਾਰਟੀਆਂ ਚੋਂ।